ਸੌਰਵ ਜੀ, ਸ਼ੂਗਰ ਨੂੰ ਨਾ ਹਿੰਦੁਸਤਾਨ ਐ ਸਮਝਦਾ ਇਹ ਤਾਂ ਕੋਈ ਚੀਜ਼ ਨਹੀਂ ਹੈਗੀ, ਇਹਦੇ ਨਾਲ ਕੁਝ ਵੀ ਨਹੀਂ ਹੁੰਦਾ। ਜਦੋਂ ਅੱਖਾਂ ਦੀ ਰੋਸ਼ਨੀ ਜਾਂਦੀ ਨਾ, ਫੇਰ ਉਹਨੂੰ ਚੇਤਨਾ ਦੇ ਚਲੋ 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 ਭੱਜੋ, ਸ਼ੂਗਰ ਕੰਟਰੋਲ ਕਰਨੀ ਹੈ। ਜਦੋਂ ਉਹਦੇ ਗਿੱਟੇ ਗੋਡਿਆਂ ਦੇ ਵਿੱਚ ਦਰਦ ਆਉਂਦਾ, ਫੇਰ ਉਹਨੂੰ ਲੱਗਦੀ ਕਿ ਸ਼ੂਗਰ ਕੰਟਰੋਲ ਕਰਨੀ ਹੈ। ਜਦੋਂ ਆਪਾਂ ਹਸਪਤਾਲ 'ਚ ਪੈ ਕੇ ਦੋ ਢਾਈ ਲੱਖ ਰੁਪਏ ਖਰਚ ਕੇ ਆਉਂਦੇ ਕਿ ਸਟੰਟ ਪਵਾ ਲਿਆ ਜਾਂ ਦਿਮਾਗ ਦਾ ਅਧਰੰਗ ਦਾ ਲਕਵਾ ਆ ਗਿਆ, ਫੇਰ ਸਾਨੂੰ ਚੇਤਨਾ ਆਉਂਦੀ ਕਿ ਯਾਰ ਸ਼ੂਗਰ ਵੀ ਕੋਈ ਚੀਜ਼ ਸੀ। ਦੋਸਤੋ, ਸ਼ੂਗਰ ਇੱਕ ਤੇਜ਼ਾਬ ਹੈ ਜਿਹੜਾ ਬਲੱਡ 'ਚ ਚੱਲਦਾ ਪਿਆ ਯਾਰ। ਤੁਹਾਨੂੰ ਪਤਾ ਕਿੱਦਾਂ ਲੱਗੇ ਕਿ ਤੁਹਾਨੂੰ ਸ਼ੂਗਰ ਹੋ ਰਹੀ ਹੈ ਜਾਂ ਤੁਹਾਨੂੰ ਹੋ ਸਕਦੀ ਹੈ? ਦੋਸਤੋ, ਜਿਨ੍ਹਾਂ ਦੇ ਦਾਦੇ ਨੂੰ, ਦਾਦੀ ਨੂੰ, ਮਾਂ ਨੂੰ, ਬਾਪ ਨੂੰ ਸ਼ੂਗਰ ਹੈਗੀ ਹੈ, ਉਹ ਪਲੀਜ਼ ਆਪਣੀ ਵੀ ਹਰ ਛੇ ਮਹੀਨੇ ਬਾਅਦ ਇੱਕ ਟੈਸਟ ਆਂਦਾ H B A one C, ਕਿਸੇ ਵੀ ਵਧੀਆ ਲੈਬੋਰਟਰੀ ਤੋਂ ਕਰਾ ਲਓ H B A one C। ਜਿਹੜਾ H B A one C ਹੈ, ਅਗਰ ਉਹਦੀ ਵੈਲਿਊ ਪੰਜ ਪੁਆਇੰਟ ਸੱਤ ਤੋਂ ਪਲੱਸ ਹੈ, ਮਤਲਬ ਕਿ ਤੁਸੀਂ ਸ਼ੂਗਰ ਦੀ ਗ੍ਰਿਫਤ 'ਚ ਆ ਸਕਦੇ ਹੋ। ਲੋਕੀ ਕਹਿੰਦੇ ਡਾਕਟਰ ਸਾਡਾ ਤਾਂ ਛੇ ਹੈ, ਸਾਡਾ ਤਾਂ ਛੇ ਪੁਆਇੰਟ ਚਾਰ ਹੈ, ਸਾਨੂੰ ਕੁਝ ਨਹੀਂ ਹੈਗਾ। ਉਹ ਦੋਸਤੋ, ਤੁਸੀਂ ਪ੍ਰੀ ਡਾਇਬਟਿਕ ਸਟੇਟ 'ਚ ਆ ਚੁੱਕੇ ਹੋ। ਪ੍ਰੀ ਡਾਇਬਟਿਕ ਸਟੇਟ ਦਾ ਮਤਲਬ ਇਹ ਹੈ ਕਿ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਇਨਸੂਲਿਨ ਬਣ ਰਹੀ ਹੈ, ਉਹ ਇੰਨੀ ਤਾਕਤਵਰ ਨਹੀਂ ਹੈ ਕਿ ਤੁਹਾਡੇ ਸੈੱਲ ਦੇ ਵਿੱਚ ਜਾ ਕੇ ਜਿਹੜੀ ਐਨਰਜੀ ਸੋਰਸ ਹੈ ਜਾਂ ਜਿਹੜੀ ਸ਼ੂਗਰ ਫਸੀ ਉਹਨੂੰ ਜਾ ਕੇ ਖਤਮ ਕਰ ਸਕੇ, ਕੰਟਰੋਲ ਕਰ ਸਕੇ, ਨਿਸਤੋ ਨਾਬੂਦ ਕਰ ਸਕੇ। ਕਮਜ਼ੋਰੀਆਂ ਦਸਤਕ ਦੇ ਚੁੱਕੀਆਂ ਨੇ। ਦੋ ਜੜੀ ਬੂਟੀਆਂ ਰਿਵੀਲ ਕਰਨ ਲੱਗਾ ਇਸ ਪਲੇਟਫਾਰਮ ਤੋਂ। ਜਿਨ੍ਹਾਂ ਦੇ ਘਰਦਿਆਂ ਨੂੰ ਸ਼ੂਗਰ ਹੈਗੀ ਹੈ, ਉਹ ਵੀ ਇਹ ਜੜੀ ਬੂਟੀਆਂ ਨੂੰ ਖਾ ਸਕਦੇ। ਜਿਨ੍ਹਾਂ ਦਾ H B A one C ਹਜੇ ਪੰਜ ਪੁਆਇੰਟ ਸੱਤ ਪਲੱਸ ਹੋਇਆ ਵੈ, ਉਹ ਵੀ ਇਸ ਨੂੰ ਲੈ ਸਕਦੇ ਨੇ। ਦੋ ਜੜੀ ਬੂਟੀਆਂ ਦੱਸਣ ਲੱਗਾ, ਵਿਜੇ ਸਾਰ ਤੇ ਪਨੀਰ ਡੋਡੀ। ਡੋਡੀ ਪਨੀਰ ਤੇ ਵਿਜੇ ਸਾਰ, ਇਹ ਦੋ ਜੜੀ ਬੂਟੀਆਂ ਜਿਹੜੀ ਢਾਈ ਢਾਈ ਸੌ ਗ੍ਰਾਮ ਤੁਸੀਂ ਲੈਣੀ ਹੈ, ਇਹਨਾਂ ਨੂੰ ਤੁਸੀਂ ਮਿਕਸ ਕਰ ਲੈਣਾ ਵੈ। ਇੱਕ ਚਮਚ ਰਾਤ ਨੂੰ ਇੱਕ ਗਲਾਸ ਪਾਣੀ 'ਚ ਭਿਉਣਾ, ਸਵੇਰ ਤੱਕ ਭਿਓਤਾ ਰਹਿਣ ਦੇਣਾ ਵੈ। ਸਵੇਰ ਨੂੰ ਭਿਉਂ ਕੇ ਇਹਨੂੰ ਛਾਣ ਕੇ ਤੁਸੀਂ ਇੱਕ ਗਲਾਸ ਪਾਣੀ ਪੀ ਲੈਣਾ। ਸਵੇਰ ਨੂੰ ਫੇਰ ਇੱਕ ਚਮਚ ਇੱਕ ਗਲਾਸ ਪਾਣੀ 'ਚ ਭਿਉਣਾ, ਸ਼ਾਮੀ ਛੇ ਸੱਤ ਵਜੇ ਦੇ ਕਰੀਬ ਤੁਸੀਂ ਫੇਰ ਪੀ ਲੈਣਾ। ਦੋਸਤੋ, ਬਹੁਤ ਵਧੀਆ ਨੁਸਖਾ। ਮੈਂ ਘਰ ਘਰ ਤੱਕ ਆਯੁਰਵੇਦ ਪਹੁੰਚਾਣਾ। ਮੈਂ ਪਹਿਲੇ ਦਿਨ ਤੋਂ ਇੱਕੋ ਲਹਿਰ ਫੜੀ ਹੈ ਕਿ ਮੈਂ ਘਰ ਘਰ ਚ ਆਯੁਰਵੇਦ ਪਹੁੰਚਾਣਾ। ਮੈਂ ਲੋਕਾਂ ਨੂੰ ਆਯੁਰਵੇਦ ਦੀ ਤਾਕਤ ਬਾਰੇ ਸਮਝਾਣਾ ਕਿ ਆਯੁਰਵੇਦ ਇੱਕ ਇਹੋ ਜਿਹੀ ਸਾਇੰਸ ਹੈ ਜਿਹੜੀ ਕਿ ਹਰ ਤਰ੍ਹਾਂ ਦੀ ਬਿਮਾਰੀ ਦੇ ਵਿੱਚ ਤੁਹਾਨੂੰ ਸਹਾਇਕ ਹੈ। ਤੁਸੀਂ ਐਂਡ ਵਿੱਚ ਆਯੁਰਵੇਦ 'ਚ ਨਾ ਆਓ, ਪਹਿਲੇ ਦਿਨ ਆਯੁਰਵੇਦ 'ਚ ਆਓ, ਤਾਂ ਕਿ ਤੁਹਾਨੂੰ ਜਿਹੜੀ ਅੰਗਰੇਜ਼ੀ ਦਵਾਈਆਂ ਸਾਰੀ ਜ਼ਿੰਦਗੀ ਲੱਗ ਜਾਂਦੀਆਂ ਨੇ, ਉਹਦੇ ਤੋਂ ਬਚਿਆ ਜਾ ਸਕੇ। ਦੋਸਤੋ, ਪਹਿਲੇ ਸੱਟੇ ਜੇ ਅਸੀਂ ਪ੍ਰੀ ਡਾਇਬਟਿਕ ਸਟੇਟ ਦੇ ਵਿੱਚ ਜਿਹੜੀ ਮੈਂ ਦੋ ਜੜੀ ਬੂਟੀਆਂ ਦੱਸੀਆਂ ਪਲੱਸ ਐਕਸਰਸਾਈਜ਼ ਤੇ ਪ੍ਰਾਣਾਯਾਮ ਕਰਦੇ ਹੋ, ਅਸੀਂ ਆਪਣੇ ਆਪ ਨੂੰ ਸ਼ੂਗਰ ਹੋਣ ਤੋਂ ਰੋਕ ਸਕਦੇ ਹਾਂ। ਮੈਂ ਫੇਰ ਬੋਲ ਰਿਹਾ, ਅਸੀਂ ਆਪਣੇ ਆਪ ਨੂੰ ਸ਼ੂਗਰ ਹੋਣ ਤੋਂ ਰੋਕ ਸਕਦੇ ਹਾਂ। ਉਹਦੇ ਕਾਰਕ ਅਸੀਂ ਹਾਂ। ਜੇ ਸਾਨੂੰ ਸ਼ੂਗਰ ਹੁੰਦੀ ਹੈ ਤਾਂ ਜੇ ਅਸੀਂ ਠੀਕ ਕਰਨਾ ਸ਼ੂਗਰ, ਤੇ ਸਾਨੂੰ ਆਹ ਚੀਜ਼ਾਂ ਕਰਨੀਆਂ ਹੀ ਪੈਣਗੀਆਂ ਤੇ ਆਪਾਂ ਵਧੀਆ ਜ਼ਿੰਦਗੀ ਵੀ ਜੀ ਸਕਦੇ। ਆਯੁਰਵੇਦ ਜੜ ਤੇ ਕੰਮ ਕਰਦਾ। ਜਿਹੜੀ ਜੜ ਹੈ ਨਾ, ਜੜ ਜੜ ਨੂੰ ਫੜਨਾ ਆਯੁਰਵੇਦ ਨੇ। ਜੇ ਤੁਸੀਂ ਸੈਰ ਨਹੀਂ ਕਰਦੇ, ਦਵਾਈਆਂ ਦਾ ਕੋਈ ਫਾਇਦਾ ਨਹੀਂ। ਜੇ ਐਕਸਰਸਾਈਜ਼ ਨਹੀਂ ਕਰਦੇ, ਦਵਾਈਆਂ ਦਾ ਕੋਈ ਫਾਇਦਾ ਨਹੀਂ। ਦਿਮਾਗ 'ਤੇ ਟੈਨਸ਼ਨ ਲੈ ਕੇ ਸੌਂ ਰਹੇ ਹੋ ਤਾਂ ਦਵਾਈਆਂ ਦਾ ਕੋਈ ਫਾਇਦਾ ਨਹੀਂ। ਸਾਰਾ ਕੁਝ ਇਕੱਠਾ ਮਿਲਾ ਕੇ ਕਰਨਾ ਪੈਣਾ ਤਾਂ ਕੰਮ ਹੋਣਾ। ਕਿ ਸ਼ੂਗਰ ਜਦੋਂ ਸਰੀਰ 'ਚ ਅਨਕੰਟਰੋਲ ਬਹੁਤ ਟਾਈਮ ਲਈ ਰਹਿੰਦੀ ਹੈ ਨਾ, ਉਹ ਕੋਈ ਨਾ ਕੋਈ ਅੰਗ ਨੂੰ ਖਾ ਲੈਂਦੀ ਹੈ। ਸਾਡੇ ਕੋਲ ਲੋਕ ਉਹੀ ਪਹੁੰਚਦੇ ਨੇ ਜਦੋਂ ਕਿਸੇ ਦੇ ਕਿਸੇ ਅੰਗ ਤੇ ਸ਼ੂਗਰ ਪਈ ਹੁੰਦੀ ਹੈ। ਫਿਰ ਦੋਸਤੋ, ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਤੁਸੀਂ ਸਾਡੇ ਕੋਲ ਆਓ, ਦਵਾਈਆਂ ਰੂਟੀਨ ਨਾਲ ਖਾਓ, ਰੂਟੀਨ ਨਾਲ ਸ਼ੂਗਰ ਨੂੰ ਚੈੱਕ ਕਰੋ, ਸ਼ੂਗਰ ਨੂੰ ਇੱਕ ਬਿਮਾਰੀ ਸਮਝੋ, ਸ਼ੂਗਰ ਲਈ ਆਪਣੇ ਸਰੀਰ 'ਚ ਚੇਤਨਾ ਲਿਆਓ, ਸ਼ੂਗਰ ਨੂੰ ਕੰਟਰੋਲ ਕਰਨ ਲਈ ਜੋ ਜੋ ਯਤਨ ਤੁਹਾਨੂੰ ਡਾਕਟਰ ਸਲਾਹ ਦਿੰਦਾ ਉਹਨਾਂ ਸਾਰਿਆਂ ਨੂੰ ਕਰੋ। ਬਟ ਪਲੀਜ਼ ਕੈਮਿਸਟਾਂ ਕੋਲੋਂ ਅੱਖਾਂ ਬੰਦ ਕਰਕੇ ਆਪਣੀ ਮਰਜ਼ੀ ਨਾਲ ਕਿ ਮੇਰੀ ਭੈਣ ਨੂੰ ਤੇ ਦਵਾਈ ਲੱਗੀ ਸੀ, ਮੈਂ ਵੀ ਇਹ ਖਾਣ ਲੱਗ ਪਿਆ, ਇਦਾਂ ਦੀ ਗੱਲ ਨਾ ਕਰੋ। ਡਾਕਟਰਾਂ ਕੋਲ ਜਾਓ।